ਅਗਰ ਤੁਸੀਂ ਵੀ ਬਾਜ਼ਾਰ ਦੇ ਵਿੱਚੋਂ ਪੈਕਿੰਗ ਵਾਲੀ ਤੇ ਫਰੂਟੀ ਵਗੈਰਾ ਚੀਜ਼ ਆਪਣੇ ਬੱਚਿਆਂ ਲਈ ਲੈ ਕੇ ਘਰ ਆਉਂਦੇ ਹੋ ਤਾਂ ਸਾਵਧਾਨ ਹੋ ਜਾਓ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ। ਖਬਰ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲੇ ਅਮਿਤ ਭੰਡਾਰੀ ਨਾਮ ਦਾ ਵਿਅਕਤੀ ਦੱਸਿਆ ਜਾ ਰਿਹਾ ਕਿ ਬਾਜ਼ਾਰ ਤੋਂ ਜਦੋਂ ਆਪਣੇ ਬੱਚੇ ਵਾਸਤੇ ਫਰੂਟੀ ਖਰੀਦ ਕੇ ਲਿਆਇਆ, ਦੱਸਿਆ ਜਾ ਰਿਹਾ ਕਿ ਬੱਚੇ ਨੇ ਅੱਧੀ ਹੀ ਫਰੂਟੀ ਅਜੇ ਪੀ ਸੀ, ਉਸ ਤੋਂ ਬਾਅਦ ਬੱਚੇ ਦਾ ਪੇਟ ਖਰਾਬ ਹੋਣਾ ਸ਼ੁਰੂ ਹੋ ਗਿਆ ਤੇ ਨਾਲ ਦੀ ਨਾਲ ਬੱਚੇ ਨੂੰ ਉਲਟੀਆਂ ਲੱਗ ਗਈਆਂ। ਤਾਂ ਇਹ ਦੇਖ ਕੇ ਅਮਿਤ ਭੰਡਾਰੀ ਨੇ ਜਦੋਂ ਉਹ ਫਰੂਟੀ ਵਿੱਚ ਬਚਿਆ ਹੋਇਆ ਜੂਸ ਇੱਕ ਗਲਾਸ ਦੇ ਵਿੱਚ ਪਾਇਆ ਤਾਂ ਦੇਖਿਆ ਉਸ ਦੇ ਵਿੱਚ ਇੱਕ ਜਾਲਾ ਟਾਈਪ ਜਿਹੜਾ ਲੱਗਿਆ ਹੋਇਆ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਫਰੂਟੀ ਦੇ ਇਸ ਜੂਸ ਨੇ ਬੱਚੇ ਦੀ ਸਿਹਤ ਖਰਾਬ ਕਰ ਦਿੱਤੀ ਹੈ। ਬਹੁਤ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਐਦਾਂ ਦੀਆਂ ਮਿਲਦੀਆਂ ਨੇ ਜੋ ਤੁਹਾਡੇ ਸਿਹਤ ਦੇ ਨਾਲ ਖਿਲਵਾੜ ਕਰਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬੱਚਾ ਕਿਵੇਂ ਬਿਮਾਰ ਹੋਣ ਤੋਂ ਬਾਅਦ ਬੈੱਡ ਤੇ ਪਿਆ ਹੈ। ਤਾਂ ਇਹ ਤਸਵੀਰ ਗੁਰਦਾਸਪੁਰ ਸਾਹਮਣੇ ਨਿਕਲੀ ਆ ਰਹੀ ਹੈ। ਇਸ ਨੂੰ ਲੈ ਕੇ ਅਮਿਤ ਭੰਡਾਰੀ ਵੱਲੋਂ ਇਸ ਦੀ ਸੂਚਨਾ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ ਹੈ, ਲਿਖਤੀ ਸ਼ਿਕਾਇਤ ਦਿੱਤੀ ਹੈ।
ਇਹ ਜੀ ਮੇਰਾ ਬੇਟਾ ਬਾਜ਼ਾਰ ਤੋਂ ਇਹ ਇੱਕ ਫਰੂਟੀ ਲੈ ਕੇ ਆਇਆ ਸੀ ਤੇ ਜਦ ਉਹਨੇ ਜਦ ਉਹਨੇ ਇਹਨੂੰ ਪੀਤਾ ਤੇ ਉਹਨੂੰ ਟੇਸਟ ਉਹਦਾ ਅਜੀਬ ਜਿਹਾ ਲੱਗਾ ਤੇ ਮੈਂ ਉਸ ਟਾਈਮ ਉਸੇ ਟਾਈਮ ਉਹ ਫਰੂਟੀ ਫੜ ਕੇ ਜਦੋਂ ਉਹਨੂੰ ਖੋਲ ਕੇ ਉਹਦੇ ਦੂਸਰੇ ਗਲਾਸ 'ਚ ਪਾਇਆ ਤੇ ਉਹਦਾ ਆਹ ਵਾਲਾ ਕਲਰ ਨਿਕਲਿਆ ਦੇਖੋ, ਔਰ ਉਹਦੇ ਵਿੱਚ ਇੱਕ ਆ ਵੇਸਟ ਜਿਹੜਾ ਬਿਲਕੁਲ ਹੀ ਕਾਲਾ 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 ਪਦਾਰਥ ਇੱਕ ਨਿਕਲਿਆ। ਮਤਲਬ ਫਰੂਟੀ ਬਿਲਕੁਲ ਖਲਾ ਖਰਾਬ ਸੀ ਔਰ ਉਹਦੇ ਵਿੱਚੋਂ ਇੱਕ ਬਿਲਕੁਲ ਰਬੜ ਜੀ ਵਾਂਗੂ ਕਾਲਾ ਜਿਹਾ ਪਦਾਰਥ ਨਿਕਲਿਆ, ਜੋ ਕਿ ਅਜੇ ਪਤਾ ਨਹੀਂ ਲੱਗਾ ਕੀ ਆ। ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀਆਂ ਬੰਦ ਚੀਜ਼ਾਂ ਅਸੀਂ ਬਾਜ਼ਾਰ ਮਾਰਕੀਟ ਤੋਂ ਲੈ ਰਹੇ ਹਾਂ, ਇਹਨੂੰ ਦੇਖ ਕੇ ਖੋਲ ਕੇ ਡਾਇਰੈਕਟ ਇੱਦਾਂ ਪਾਈਪ ਨਾਲ ਪੀਣ ਨਾਲ ਕਿਸੇ ਦਾ ਕੋਈ ਨੁਕਸਾਨ ਵੀ ਹੋ ਸਕਦਾ। ਜਦੋਂ ਬੱਚੇ ਨੇ ਪੀਤਾ, ਉਹ ਇੱਕ ਇਹਦੀ ਪਾਈਪ ਦੇ ਵਿੱਚ ਵੀ ਇੱਕ ਵੇਸਟ ਪਿਆ ਦਾ, ਇਹਦੇ ਵਿੱਚ ਵੀ ਉਹ ਕ- ਕਾਲਾ ਜਿਹਾ ਜੋ ਨਿਕਲਿਆ ਵਿੱਚ ਫਸਿਆ ਪਿਆ ਪਾਈਪ ਦੇ, ਤੇ ਉਸੇ ਟਾਈਮ ਬੱਚੇ ਨੇ ਵੋਮਟਿੰਗ ਕਰਤੀ ਤੇ ਉਹਦੀ ਤਬੀਅਤ ਸਾਨੂੰ ਥੋੜੀ ਠੀਕ ਨਹੀਂ ਲੱਗੀ ਤੇ ਅਸੀਂ ਉਹਦਾ ਡਾਕਟਰ ਨੂੰ ਵੀ ਪੁੱਛਿਆ ਉਹਦੇ ਬਾਰੇ। ਫਿਰ ਅਸੀਂ ਜਿੱਥੋਂ ਇਹ ਪ੍ਰੋਡਕਟ ਲਿਆ ਸੀ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡਾ ਤੇ ਇਹਦੇ 'ਚ ਕੋਈ ਰੋਲ ਨਹੀਂ ਆ, ਤੁਸੀਂ ਕੰਪਨੀ ਨੂੰ ਗੱਲ ਕਰੋ। ਫਿਰ ਮੈਂ ਇਸ ਫਰੂਟੀ ਦੇ ਉੱਪਰ ਹੀ ਇੱਕ ਇਹਨਾਂ ਦੀ ਕਾਲ ਸੈਂਟਰ ਹੀ ਉਹ 'ਤੇ ਕਾਲ ਕੀਤੀ ਔਰ ਉਹਨਾਂ ਨੇ ਕੰਪਲੇਂਟ ਨੋਟ ਕਰਕੇ ਤੇ ਉਹਨਾਂ ਦੇ ਬੰਦੇ ਵੀ ਵਿਜ਼ਿਟ ਕਰਨ ਆਏ ਸੀ। ਉਹਨਾਂ ਨੇ ਕਿਹਾ ਜੀ ਇਹ ਮਤਲਬ ਵੀ ਅਸੀਂ ਕੰਪਨੀ ਦਾ ਇਹਦੇ 'ਚ ਕੋਈ ਕਸੂਰ ਨਹੀਂ ਆ, ਇਹ ਟਰਾਂਸਪੋਰਟੇਸ਼ਨ 'ਚ ਹੋ ਸਕਦਾ ਵਾ, ਰਸਤੇ 'ਚ ਖਰਾਬ ਹੋ ਸਕਦੀ ਆ। ਜਦ ਕਿ ਕੋਈ ਵੀ ਕੰਪਨੀ ਆ ਡੀਲਿੰਗ ਕਰਦੀ ਆ, ਉਹ ਡੀਲਰ ਖੁਦ ਦੁਕਾਨ ਤੱਕ ਸਮਾਨ ਪਹੁੰਚਾਉਣ ਦਾ ਜ਼ਿੰਮੇਵਾਰ ਹੁੰਦਾ ਵਾ ਤੇ ਕੰਪਨੀ ਆਪਣਾ ਸਿਰਫ ਪੱਲੇਦਾਰੀ ਝਾੜ ਰਹੀ ਆ। ਹਰ ਕਿਸੇ ਦੇ ਇੱਕ ਇੱਕ ਦੋ ਦੋ ਬੱਚੇ ਨੇ, ਕੋਈ ਵੀ ਮਿਸ ਹੈਪਨਿੰਗ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ? ਮੈਂ ਆਪਣੇ ਡਿਸਟ੍ਰਿਕਟ ਗੁਰਦਾਸਪੁਰ ਦੇ ਜਿਹੜੇ ਡੀਐਚਓ ਨੇ।
ਜੀ ਐਸ ਪੰਨੂ ਸਾਹਿਬ, ਉਹਨਾਂ ਨੂੰ ਉਹਨਾਂ ਨਾਲ ਗੱਲ ਕੀਤੀ ਆ ਔਰ ਉਹਨਾਂ ਦੇ ਧਿਆਨ 'ਚ ਵੀ ਇਹ ਮਸਲਾ ਲਿਆਂਦਾ ਵਾ ਔਰ ਮੈਂ ਆਪਣੀ ਪੂਰੀ ਲਿਖਤ ਕੰਪਲੇਂਟ ਇਸ ਫਰੂਟੀ ਕੰਪਨੀ ਦੇ ਉੱਪਰ ਕਾਰਵਾਈ ਕਰਨ ਵਾਸਤੇ ਡੀਐਚਓ ਸਾਹਿਬ ਨੂੰ ਪੂਰੀ ਕੰਪਲੇਂਟ, ਉਹਦੀ ਹਰ ਚੀਜ਼ ਆ, ਸਾਰੇ ਪ੍ਰੋਡਕਟ ਉਹਨਾਂ ਨੂੰ ਭੇਜ ਦਿੱਤੇ ਨੇ। ਮੈਂ ਆਮ ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਬੰਦ ਚੀਜ਼ਾਂ, ਭਾਵੇਂ ਉਹਨਾਂ ਦੀ ਮੈਨੂਫੈਕਚਰਿੰਗ ਵਨ ਮੰਥ ਦੀ ਆ, ਭਾਵੇਂ ਸਾਲ ਦੀ ਆ, ਦੋ ਸਾਲ ਦੀ ਆ, ਫਿਰ ਵੀ ਜਿਹੜੀਆਂ ਬੰਦ ਡੱਬਾ, ਟੈਟਰਾ ਪੈਕ ਕੁਛ ਵੀ ਆ ਰਿਹਾ, ਉਹਨੂੰ ਬਿਲਕੁਲ ਧਿਆਨ ਨਾਲ, ਵੈਸੇ ਤੇ ਇਹਨਾਂ ਚੀਜ਼ਾਂ ਤੋਂ ਬਚਿਆ ਹੀ ਜਾਵੇ, ਜੋ ਸਾਡੇ ਨਾਲ ਹੋਇਆ ਉਹ ਕਿਸੇ ਨਾਲ ਵੀ ਨਾ ਹੋਵੇ, ਲੇਕਿਨ ਇਹਨਾਂ ਚੀਜ਼ਾਂ ਤੋਂ ਬਚਾਅ ਕੀਤਾ ਜਾਵੇ। ਅਗਰ ਇਹਨਾਂ ਨੂੰ ਯੂਜ਼ ਕਰਦੇ ਵੀ ਹੋ ਤੇ ਇਹਨਾਂ ਨੂੰ ਗਲਾਸ 'ਚ ਪਾ ਕੇ ਜਾਂ ਬੋਤਲ 'ਚ ਪਾ ਕੇ ਚੈੱਕ ਕਰਕੇ ਫੇਰ ਹੀ ਪੀਤਾ ਜਾਵੇ।